ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਪੱਤਰਕਾਰ Nirpakh Today Punjab ਚੈਨਲ ਤੋਂ, ਜੋ ਕਿ ਅਮਨਦੀਪ ਸਰਪੰਚ ਹੈ ਜੋ ਪਿੰਡ ਚੰਦ ਭਾਨ ਦੀ ਮੌਜੂਦਾ। ਤਾਂ ਅੱਜ ਜੋ ਐਮਐਲਏ ਅਮੋਲਕ ਦਾ ਜੋ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਸੀ ਗਮਦੂਰ ਸਿੰਘ ਪੱਪੂ ਵੱਲੋਂ, ਜੋ 5 ਫਰਵਰੀ ਨੂੰ ਪਿੰਡ ਚੰਦ ਭਾਨ ਦੇ ਲੋਕਾਂ ਉੱਪਰ ਅਤਿਆਚਾਰ ਕੀਤਾ ਗਿਆ ਸੀ, ਜੋ ਨਿੱਕੇ ਨਿੱਕੇ ਬੱਚਿਆਂ ਨੂੰ ਦੇ ਉੱਪਰ ਤੇ ਲੋਕਾਂ ਉੱਪਰ ਤਸ਼ੱਦਦ ਕੀਤਾ ਗਿਆ ਸੀ, ਰਿਵਾਲਵਰਾਂ ਦੇ ਨਾਲ, ਗੋਲੀਆਂ ਦੇ ਨਾਲ ਲੋਕਾਂ ਨੂੰ ਛੱਲੀ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚ 6 ਦੇ ਜਿਹੜੀਆਂ ਗੋਲੀਆਂ ਲੱਗੀਆਂ ਹੋਈਆਂ ਨੇ। ਉਸ ਨੂੰ ਲੈ ਕੇ ਐਮਐਲਏ ਅਮੋਲਕ ਜੈਤੋ ਦਾ ਦੋ ਆਮ ਆਦਮੀ ਪਾਰਟੀ ਦਾ, ਉਹ ਆਪਣੀ ਬੁੱਕਲ ਦੇ ਵਿੱਚ ਰੱਖੀ ਬੈਠਾ ਗਮਦੂਰ ਸਿੰਘ ਪੱਪੂ ਨੂੰ ਤੇ ਜੈਜੀ ਨੂੰ ਤੇ ਉਹਨਾਂ ਦੇ ਜਿਹੜੇ ਮੰਗਵਾਏ ਹੋਏ ਹੋਰ ਗੁੰਡੇ ਸੀ ਉਹਨਾਂ ਨੂੰ, ਤੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਣ ਦੇ ਰਿਹਾ। ਉਸ ਨੂੰ ਲੈ ਕੇ ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਸੀ। ਤਾਂ ਇਨਸਾਫ ਲੋਕ ਪਸੰਦ ਲੋਕ ਜਿਹੜੇ ਉੱਥੇ ਪਹੁੰਚੇ ਸੀ, ਉਹਨਾਂ ਦਾ ਬਹੁਤ-ਬਹੁਤ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਤੇ ਅਸੀਂ ਅਪੀਲ ਕਰਦੇ ਹਾਂ ਕਿ ਜੇਕਰ ਉਹਨਾਂ ਦੀ ਗ੍ਰਿਫਤਾਰੀ ਨਾ ਕੀਤੀ ਤਾਂ ਜੋ ਜਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਹੋਈ ਹੈ ਚੰਦ ਭਾਨ ਦੀ, ਤਾਂ ਉਸ ਵੱਲੋਂ ਐਲਾਨ ਕਰ ਦਿੱਤਾ ਗਿਆ ਵੀ ਜਿਹੜਾ SSP ਦਫ਼ਤਰ ਦਾ ਜਿਹੜਾ 10 ਮਾਰਚ ਨੂੰ ਘਿਰਾਓ ਕੀਤਾ ਜਾਊਗਾ, ਤਾਂ ਉਦੋਂ ਉਸ ਦਿਨ ਇਨਸਾਫ ਪਸੰਦ ਲੋਕ ਆ ਜਿਹੜੇ ਜ਼ਰੂਰ ਵੱਧ ਚੜ੍ਹ ਕੇ ਆਉਣ। ਤੇ ਜਿਹੜਾ ਕੀ ਹੈ ਭਰਾਤਰੀ ਜਥੇਬੰਦੀਆਂ ਜਿਹੜੀਆਂ ਉੱਥੇ ਪਹੁੰਚੀਆਂ ਸੀ, ਅਸੀਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਆਉਣ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਹੋਰ ਵੀ ਸਾਰੇ ਵੀਰਾਂ ਨੂੰ ਕਵਾਂਗੇ ਕਿ ਤੁਸੀਂ ਚੰਦ ਭਾਨ ਦੇ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਜ਼ਰੂਰ ਪਹੁੰਚੋ। ਤਾਂ ਅਸੀਂ ਜਿਹੜੀ ਜਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਹੋਈ ਹੈ, ਉਹਨਾਂ ਨੇ ਜੋ ਰਹਿੰਦੀਆਂ ਮੰਗਾਂ ਨੇ ਉਹ ਵੀ ਮਨਵਾਉਣੀਆਂ ਨੇ ਤੇ ਕੁਛ ਕੁ ਮਨਵਾਈਆਂ ਨੇ। ਤੇ ਜਿਹੜੇ ਜੇਲ੍ਹ ਦੇ ਵਿੱਚ ਗਮਦੂਰ ਸਿੰਘ ਪੱਪੂ ਗੁੰਡੇ ਨੇ ਜਿਹੜੇ ਨਿਹੱਥੇ ਲੋਕਾਂ ਨੂੰ ਜੇਲ੍ਹ ਦੇ ਵਿੱਚ ਫਸਾਇਆ ਸੀ, ਤੇ ਉਹਨਾਂ ਨੂੰ ਵੀ ਜਿਹੜਾ ਭਰਾਤਰੀ ਜਥੇਬੰਦੀਆਂ ਦੀ ਏਕਤਾ ਦੀ ਬਦੌਲਤ ਆ ਜਿਹੜਾ ਬਾਇੱਜ਼ਤ ਬਰੀ ਕਰਾ ਕੇ ਲੈ ਕੇ ਆਂਦਾ ਵਿਆ। ਤੇ ਹੋਰ ਵੀ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਵੀ ਮਨਵਾਉਣੀਆਂ ਨੇ। 10 ਮਾਰਚ ਦਾ ਐਲਾਨ ਕੀਤਾ ਹੋਇਆ, ਵੱਧ ਚੜ੍ਹ ਕੇ ਲੋਕਾਂ ਨੂੰ ਹਿੱਸਾ ਪਾਉਣਾ ਚਾਹੀਦਾ ਤੇ ਆਉਣਾ ਚਾਹੀਦਾ। ਅਸੀਂ ਤੁਹਾਡੀ ਆਵਾਜ਼ ਨੂੰ ਆਪਣੇ Nirpakh Today Punjab ਚੈਨਲ ਤੋਂ ਇਸੇ ਤਰ੍ਹਾਂ ਬੁਲੰਦ ਕਰਦੇ ਰਵਾਂਗੇ।
ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। Nirpakh Today Punjab ਚੈਨਲ ਵੇਖ ਰਿਹਾ ਨੂੰ ਜੋ ਚੰਦ ਭਾਨ ਵਿੱਚ ਐਕਸ਼ਨ ਕਮੇਟੀ ਬਣੀ ਹੈ, ਉਹਨਾਂ ਦਾ ਵੀ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਜ ਅਮੋਲਕ ਸਿੰਘ ਦਾ ਪੁਤਲਾ ਫੂਕਿਆ ਗਿਆ ਸੀ, ਜੋ ਜੋ ਜਥੇਬੰਦੀਆਂ ਆਈਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰੀਆਂ ਭੈਣਾਂ ਦਾ, ਮੇਰੀਆਂ ਮਾਤਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚੰਦ ਭਾਨ ਦੀਆਂ ਹੋਰ ਵੀ ਪੰਜਾਬ 'ਚੋਂ ਜਿਹੜੇ ਲੋਕੀ ਆਏ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜੋ ਚੰਦ ਭਾਨ ਵਿੱਚ ਗੁੰਡਾ ਗਮਦੂਰ ਸਿੰਘ ਪੱਪੂ ਅਮੋਲਕ ਦੀ ਸ਼ਹਿ ਤੇ ਜੋ ਕੁਛ ਕਰਵਾ ਰਿਹਾ ਹੈ, ਜੇ ਆਉਣ ਵਾਲੀ 10 ਤਰੀਕ ਤੋਂ ਪਹਿਲਾਂ ਪਹਿਲਾਂ ਅਮੋਲਕ ਨੇ ਉਹਨਾਂ ਨੂੰ ਗ੍ਰਿਫਤਾਰ ਨਾ ਕਰਵਾਇਆ ਤੇ ਆਉਣ ਵਾਲੀ 10 ਤਰੀਕ ਨੂੰ ਅਸੀਂ ਅਪੀਲ ਕਰਦੇ ਹਾਂ ਸਾਰੇ ਚੰਦ ਭਾਨ ਦੇ ਲੋਕੀ ਮੇਰੀਆਂ ਮਾਤਾ, ਮੇਰੀਆਂ ਭੈਣਾਂ, ਸਾਰੇ ਪੰਜਾਬ ਦੇ ਲੋਕਾਂ ਨੂੰ, ਸਾਰੇ ਜਥੇਬੰਦੀਆਂ ਨੂੰ, ਜੋ ਐਕਸ਼ਨ ਕਮੇਟੀ ਨੇ ਫੈਸਲਾ ਕੀਤਾ ਗਾ ਤੇ ਉਹ ਵੱਧ ਤੋਂ ਵੱਧ ਪਹੁੰਚਣ ਆਉਣ ਵਾਲੀ 10 ਤਰੀਕ ਨੂੰ, ਜੇਕਰ ਉਹਨਾਂ ਨੂੰ ਗ੍ਰਿਫਤਾਰੀ ਨਹੀਂ ਹੁੰਦੀ।
ਜੀ, ਜ਼ਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ, ਉਹ ਫੈਸਲਾ ਇਹ ਹੈ ਕਿ SSP ਦਫ਼ਤਰ ਫਰੀਦਕੋਟ ਵਿਖੇ ਜਿਹੜਾ ਧਰਨਾ ਲਗਾਇਆ ਜਾਵੇਗਾ, ਤਾਂ ਜੇਕਰ ਗਮਦੂਰ ਸਿੰਘ ਪੱਪੂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਜਿਹੜੇ ਉਹਨੇ ਗੁੰਡੇ ਬੁਲਾਏ ਸੀ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹ ਜਿਹੜਾ ਨਹੀਂ ਪ੍ਰਸ਼ਾਸਨ ਮੰਨੂਗਾ, ਤਾਂ ਅਸੀਂ ਫਿਰ ਦੁਬਾਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੂੰ ਕਹਿੰਦੇ ਹਾਂ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਇਨਸਾਫ ਪਸੰਦ ਲੋਕਾਂ ਨੂੰ ਅਪੀਲ ਫਿਰ ਤੋਂ ਕਰਦੇ ਹਾਂ ਕਿ ਜ਼ਰੂਰ ਪਹੁੰਚੋ, SSP ਦਫ਼ਤਰ ਜ਼ਰੂਰ ਪਹੁੰਚੋ 10 ਮਾਰਚ ਨੂੰ।